ਵੀਡੀਓ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਦਿਨ ਤੇ ਨਵੇਂ ਵਲੌਗ ਦੇ ਵਿੱਚ। ਮੌਸਮ ਦਾ ਹਾਲ ਹਾਲੋਂ ਬੇਹਾਲ ਹੋਇਆ ਪਿਆ ਹੈਗਾ ਤੇ ਧੁੰਦ ਕਾਫੀ ਜ਼ਿਆਦਾ ਹੈਗੀ, ਵਿਜ਼ਿਬਿਲਿਟੀ ਬਿਲਕੁਲ ਹੀ ਨਹੀਂ ਹੈਗੀ। ਹਵਾ ਹਲਕੀ ਹਲਕੀ ਚੱਲਣ ਲੱਗ ਗਈ ਤੇ ਹੋ ਸਕਦਾ ਹੈਗਾ ਹੁਣ ਧੁੰਦ ਚੱਕੀ ਜਾਵੇ, ਨਹੀਂ ਤਰੇਲ ਤਾਂ ਰਾਤ ਮੀਂਹ ਵਾਂਗੂ ਪਈ ਹੈਗੀ। ਮੇਰੇ ਸ਼ੂਜ਼ ਬਾਹਰ ਰਹਿ ਗਏ ਸੀ, ਸਾਰੇ ਭਿੱਜ ਗਏ। ਤੇ ਮਿਸਤਰੀਆਂ ਨੇ ਇੱਧਰੋਂ ਕੰਮ ਨਿਬੇੜਤਾ, ਜਿਹੜਾ ਫਰੰਟ ਦੇ ਉੱਤੇ ਪਲਾਸਟਰ ਦਾ ਚੱਲੀ ਜਾਂਦਾ ਸੀਗਾ, ਅੰਦਰਲੀ ਸਾਈਡ ਤੋਂ ਰਹਿ ਗਿਆ। ਇਹ ਕਿਸੇ ਦੇ ਹੋਰ ਚਲਾ ਰੱਖਿਆ ਉਹਨਾਂ ਨੇ ਕੰਮ, ਹਲੇ 5-4 ਦਿਨ ਉੱਧਰ ਲੱਗਣਗੇ ਕਿਉਂਕਿ ਉਹਨਾਂ ਦੀਆਂ ਨੌਆਂ ਭਰ ਕੇ ਛੱਡਣੀਆਂ ਨੇ। ਤੇ ਉਦੋਂ ਬਾਅਦ ਫਿਰ ਮਿਸਤਰੀ ਕਹਿੰਦਾ ਮੈਂ ਦੁਬਾਰੇ ਆ ਕੇ ਕਰ ਜੂੰਗਾ, ਵੀ ਮੇਰਾ ਉਹ ਕੰਮ ਨਹੀਂ ਹੱਥੋਂ ਖੁੰਝ ਜੂਗਾ। ਰਾਤ ਆਹੀ ਕੰਮ ਨਿਬੇੜਦੇ ਨਿਬੇੜਦੇ ਉਹਨਾਂ ਨੂੰ ਕਾਫੀ ਕੁ ਵੇਲਾ ਹੋ ਗਿਆ ਸੀਗਾ। ਤੇ ਇੱਕ ਨੀਚੇ ਵਾਲੇ ਪਾਸੇ ਇੱਟਾਂ ਵਗੈਰਾ ਜਿਹੜੀਆਂ ਘੋੜੀ ਬਣਾਈ ਸੀਗੀ, ਇਹ ਐਵੇਂ ਹੀ ਛੱਡ ਗਏ। ਤੇ ਉਧਰਲੇ ਪਰਲੇ ਪਾਸੇ ਬਾਥਰੂਮ ਦੇ ਉੱਤੇ ਮਸਾਲਾ ਲਾਉਣ ਵਾਲਾ ਰਹਿੰਦਾ ਸੀਗਾ, ਜਿਹੜੀਆਂ ਉੱਪਰਲੇ ਪਾਸੇ ਇੱਟਾਂ ਪਈਆਂ ਸੀਗੀਆਂ, ਉਹ ਸਾਰੀਆਂ ਉਧਰੋਂ ਕੰਪਲੀਟ ਕਰ ਗਏ ਉਹ। ਵੱਡੀ ਗੱਲ ਇਹ ਹੈ, ਇੱਕ ਇੱਧਰਲੇ ਪਾਸੇ ਵੀ ਕੋਰਾਂ ਤੇ ਸੀਮੈਂਟ ਲਾਉਣ ਵਾਲਾ ਰਹਿੰਦਾ ਸੀਗਾ, ਉਹ ਵੀ ਕਰ ਗਿਆ ਮਿਸਤਰੀ ਕੱਲ੍ਹ। ਇਹੋ ਜਿਹੀਆਂ ਚੱਲ ਨਿੱਕੀਆਂ ਮੋਟੀਆਂ ਚੀਜ਼ਾਂ ਸੀਗੀਆਂ ਜਿਹੜੀਆਂ ਉਹ ਨਿਬੇੜ ਗਿਆ। ਬਾਕੀ ਮੋਟਾ ਮੋਟਾ ਕੰਮ ਹਲੇ ਜਿਹੜਾ ਆਪਣਾ ਜਿਵੇਂ ਅੰਦਰ ਫਰਸ਼, ਅੰਦਰਲੀ ਸਾਈਡ ਤੋਂ ਜੰਗਲਾ ਪਲਾਸਟਰ, ਇਹ ਸਾਰਾ ਹਲੇ ਪੈਂਡਿੰਗ ਰੱਖ ਗਿਆ ਮਿਸਤਰੀ। ਚਲੋ ਕੋਈ ਗੱਲ ਨਹੀਂ, ਉੱਧਰੋਂ ਵੀ ਉਹਨੂੰ ਆਪਣਾ ਕੰਮ ਬੁੱਕ ਕਰਨ ਦੇ। ਤੇ ਅੱਜ ਦੇਖਦੇ ਆਂਗੇ ਬਈ ਕੰਮ ਦੀ ਕੀ ਵਿਉਂਤਬੰਦੀ ਬਣਦੀ ਹੈਗੀ। ਮੇਰੀ ਸਲਾਹ ਇਹ ਸੀਗੀ ਵੀ ਜਿਹੜਾ ਕੋਠੇ ਦੇ ਉੱਤੇ ਆਪਣੇ ਇੱਟਾਂ ਰੋੜੀ ਵਗੈਰਾ ਪਈ ਹੈਗੀ, ਇਹਨੂੰ ਅੱਜ ਮਾੜਾ ਜਿਹਾ ਧੁੱਪ ਨਿਕਲੀ ਤੋਂ ਸਾਫ਼ ਸਫਾਈਆ ਕਰ ਦਈਏ। ਤੇ ਜਾਂ ਫਿਰ ਡੈਡੀ ਨਾਲ ਗੱਲ ਕਰਦਾ, ਜੇ ਅੱਜ ਟਾਈਮ ਲੱਗਿਆ ਤਾਂ ਫਿਰ ਸ਼ੈੱਡ ਵਾਲਾ ਸਮਾਨ ਦੇ ਕੇ ਆਵਾਂਗੇ। ਬਾਕੀ ਦੇਖਦੇ ਆਂਗੇ, ਦੁੱਧ ਪਾ ਆਵਾਂ ਪਿੰਡ ਜਾ ਕੇ ਤੇ ਉਦੋਂ ਬਾਅਦ ਆ ਕੇ ਕੰਮ ਦੀ ਕੀ ਵਿਉਂਤਬੰਦੀ ਬਣਦੀ ਅੱਜ ਦੇ ਦਿਨ ਦੀ। ਦੁੱਧ ਵਾਲਾ ਕੰਮ ਨਿਬੇੜ ਕੇ ਤੇ ਮੈਂ ਦੁਬਾਰੇ ਢੂਲੇ ਤੇ ਆ ਗਿਆ ਸੀਗਾ। ਕੁਛ ਕੁ ਸਮਾਨ ਦੀ ਲੋੜ ਸੀਗੀ, ਅੱਜ ਫਲੈਕਸ ਲਾਉਣ ਵਾਲੇ ਆਉਣਗੇ ਕਮਰੇ ਦੇ ਵਿੱਚ, ਉਹਨਾਂ ਨੇ ਦੋ ਘੋੜੀਆਂ ਤੇ ਇੱਕ ਚਾਲੀ। ਤੇ ਮਿੱਤਰ ਪਿਆਰਾ ਕਾਲਾ ਆਪਣਾ ਸਰਪੰਚ ਢੂਲਾ ਸਟੋਰ ਵਾਲਾ ਮਿੱਤਰ ਹੈਗਾ, ਤੇ ਇਹਦੇ ਕੋਲੋਂ ਹੀ ਪਹਿਲਾਂ ਸਮਾਨ ਜਾਂਦਾ ਹੈਗਾ ਸਾਰਾ। ਤੇ ਅੱਜ ਫੇਰ ਮੈਂ ਕਿਹਾ ਚੱਲ ਤੜਕੇ ਤੜਕੇ ਠੰਡੇ ਠੰਡੇ ਕਾਲੇ ਦੇ ਮੱਥੇ ਲੱਗਿਆਂਗੇ ਤੇ ਸਮਾਨ ਹੁਣ ਲੈ ਕੇ ਘਰੇ ਚੱਲਦੇ ਆਂਗੇ। ਤੇ ਉਹ ਆਉਣਗੇ ਤਕਰੀਬਨ 11 ਕੁ ਵਜੇ ਦੇ ਆਸ-ਪਾਸ, ਤੇ ਸ਼ਾਮ ਨੂੰ ਇਹ ਸਮਾਨ ਵਿਹਲਾ ਹੋ ਜੂ ਤੇ ਸ਼ਾਮ ਨੂੰ ਛੱਡ ਜਾਂਗੇ। ਚਾਲੀ ਤੇ ਪੌੜੀਆਂ ਲੈ ਕੇ ਘਰੇ ਆ ਗਏ ਸੀ ਤੇ ਹੁਣ ਸਮਾਨ ਲਾਹ ਦਈਏ, ਹਲੇ ਉਹ ਆਏ ਨਹੀਂ ਹੈਗੇ ਬੰਦੇ। ਤੇ ਮਿਸਤਰੀ ਵੀ ਅੱਜ ਐਂ ਕਹਿੰਦਾ ਸੀ, ਕਹਿੰਦਾ ਮੈਂ ਜੇ ਅੱਧੇ ਕੁ ਦਿਨ ਨੂੰ ਵਿਹਲਾ ਹੋ ਗਿਆ ਤਾਂ ਆ ਜੂੰ, ਕਿਸੇ ਨਾਲ ਸਮਾਨ ਦਵਾਉਣ ਗਿਆ ਹੋਇਆ। ਤੇ ਜਿਹੜਾ ਉੱਪਰਲੇ ਪਾਸੇ ਮਾਮਟੀ ਤੇ ਘੁਲੂਆ ਰਹਿੰਦਾ, ਉਹ ਪਾ ਦਿਆਂਗੇ ਜੇ ਮਿਸਤਰੀ ਆ ਗਿਆ। ਤੇ ਇਹਨਾਂ ਨੂੰ ਸਮਾਨ ਆਪਾਂ ਲਿਆ ਕੇ ਦੇ ਤਾ ਫਲੈਕਸ ਵਾਲਿਆਂ ਨੂੰ, ਤੇ ਆ ਕੇ ਆਪਦਾ ਕੰਮ ਤੇ ਇਹ ਲੱਗ ਜਾਣਗੇ। ਸਮਾਨ ਵਗੈਰਾ ਇਹ ਮੈਨੂੰ ਫੋਨ ਕਰ ਦੇਣਗੇ, ਮੈਂ ਉਦੋਂ ਨੂੰ ਆ ਜਾਊਂਗਾ ਤੇ ਅੰਦਰੋਂ ਜਿਹੜਾ ਚੱਕਣ ਵਾਲਾ ਹੈਗਾ ਉਹ ਚੱਕ ਦਿਆਂਗੇ। ਇੱਕ ਆਪਣਾ ਰਾਹ ਦੇ ਵਿੱਚ ਖੁੰਡ ਪਿਆ ਸੀਗਾ, ਪੁਰਾਣੀ ਲੱਕੜ ਵੱਢੀ ਹੋਈ। ਇਹ ਹੁਣ ਜਾਂਦਾ ਸੀਗਾ, ਮੈਂ ਚੱਲ ਜਾਂਦਾ ਜਾਂਦਾ ਇਹ ਵੀ ਘਰੇ ਛੱਡ ਜੂਗਾ। ਤੇ ਰਾਹ ਦੇ ਵਿੱਚੋਂ ਫਿਰ ਇਹ ਨਹੀਂ ਪਤਾ ਕੋਈ ਚੱਕ ਕੇ ਲੈ ਜੇ, ਠੰਡ ਦਾ ਕੰਮ ਹੈ, ਇੱਕ ਸੁੱਕਾ ਹੈਗਾ ਇਹ। ਬਾਦਸ਼ਾਹਾਂ ਵਾਲੀ ਫੀਲਿੰਗ ਆ ਰਹੀ ਹੈਗੀ, ਜਿਵੇਂ ਰੱਥ 'ਚ ਜਾਂਦੇ ਹੁੰਦੇ ਸੀ ਅੱਗੇ ਜੰਗ ਲੜਨ। ਆਹ ਵੀ ਲੱਕੜ ਆਪਣੀ ਹੈਗੀ, ਇਹ ਵੀ ਚੱਕ ਕੇ ਲੈ ਕੇ ਜਾਣੀ ਸੀਗੀ, ਇਹ ਪਹਿਲਾਂ ਰਹਿ ਗਈ ਸੀਗੀ, ਮੈਨੂੰ ਕਨਫਰਮ ਨਹੀਂ ਸੀਗਾ, ਉਹਦਾ ਤਾਂ ਮੈਨੂੰ ਪਤਾ ਸੀਗਾ। ਇਹਦਾ ਇਹ ਸੀਗਾ, ਮੈਂ ਕਿਹਾ ਕਿਤੇ ਗੁਆਂਢੀਆਂ ਦੇ ਨਾ ਵਗ ਜੇ ਲੱਕੜ ਘਰੇ, ਡੈਡੀ ਕਹਿੰਦੇ ਇਹ ਵੀ ਆਪਣੀ ਹੈਗੀ, ਇਹ ਵੀ ਧਰ ਲਈਏ ਵਿੱਚ ਚੱਕ ਕੇ ਹੁਣ।
ਬਚਤ ਰਹਿ ਗਈ, ਨਹੀਂ ਠੰਡ ਸੱਟ ਬਹੁਤ ਭੈੜੀ ਵੱਜਣੀ ਸੀਗੀ। ਤੇ ਥੱਲੇ ਰੁੜ ਗਈ ਇਹ, ਮੁੜਮੀ ਜਾਏਗੀ, ਉੱਪਰ ਧਰਨ ਲੱਗੇ ਅਸੀਂ, ਐਂ ਨੂੰ ਗੇੜਾ ਖਾ ਗਈ। ਪਹਿਲਾਂ ਮੈਂ ਮਗਰ ਤੁਰ ਕੇ ਆਉਂਦਾ ਸੀਗਾ, ਪਰ ਮੈਂ ਕਿਹਾ ਚੱਲ ਵਿੱਚ ਹੀ ਚੜ੍ਹ ਜਾਂ ਰੇਹੜੀ ਦੇ ਨੂੰ, ਪਰਲੇ ਪਾਸੇ ਨੂੰ ਧੱਕ ਕੇ ਫੜ ਕੇ ਰੱਖ ਲੈਣੇ ਵੀ ਕਿਤੇ ਦੁਬਾਰੇ ਨਾ ਰੁੜ ਜੇ। ਇੱਕ ਹੈ ਲੋਹੇ ਦੇ ਉੱਤੇ ਪਈ ਆ, ਤਿਲਕ ਜਾਂਦੀ ਹੈ ਕਈ ਵਾਰ ਲੱਕੜ, ਰੇਹੜੀ ਨਾ ਟੁੱਟ ਜੇ ਤੇ ਨਾਲੇ ਮੁੰਡੇ ਦੇ ਨਾ ਸੱਟ ਵੱਜੇ ਦੇ। ਮੈਨੂੰ ਤੇ ਮੇਰੇ ਦੋਸਤ ਨੂੰ, ਸਾਨੂੰ ਆਇਆ ਹੈਗਾ ਇਨਵੀਟੇਸ਼ਨ ਪੈਟਰੋਲ ਪੰਪ ਤੋਂ, ਕੱਲ੍ਹ ਦਾ ਆਇਆ ਹੋਇਆ ਹੈਗਾ। ਇੱਕ ਤਾਂ ਸਾਡਾ ਮਿੱਤਰ ਪਿਆਰਾ ਲੱਗਿਆ ਹੋਇਆ ਹੈਗਾ ਉੱਥੇ, ਜਿਹੜਾ ਪੰਪ ਦੇ ਉੱਤੇ ਤੇਲ ਪਾਉਂਦਾ, ਤੇ ਦੂਜਾ ਜਿਹੜਾ ਮਾਲਕ ਹੈਗਾ ਉਹਦੇ ਨਾਲ ਵੀ ਸੰਬੰਧ ਵਧੀਆ ਨੇ, ਕਿਉਂਕਿ ਆਪਾਂ ਉਹ ਤੋਂ ਤੇਲ ਵਗੈਰਾ ਪਵਾਉਂਦੇ ਹੈਗੇ। ਤੇ ਉੱਥੇ ਸੁਖਮਨੀ ਸਾਹਿਬ ਦਾ ਪਾਠ ਦਾ ਭੋਗ ਪੈਣਾ ਹੈਗਾ ਅੱਜ, ਤੇ ਹੁਣ ਚੱਲਦੇ ਆਂਗੇ ਉੱਥੇ। ਤੇ ਮੇਰਾ ਦੋਸਤ ਵੀ ਆ ਗਿਆ, ਦੋਨੇ ਜਾ ਕੇ ਇਹਨਾਂ ਦਾ ਮੱਥਾ ਟੇਕ ਕੇ ਆਉਣੇ ਹੈਗੇ ਤੇ ਨਾਲੇ ਉੱਥੇ 10 ਮਿੰਟ ਹਾਜ਼ਰੀ ਲਵਾ ਕੇ, ਤੇ ਫਿਰ ਘਰੇ ਫਲੈਕਸ ਵਾਲੇ ਆਏ ਹੋਏ ਨੇ, ਉਹਨਾਂ ਕੋਲੇ ਜਾ ਕੇ ਕਰਾਉਣੇ ਆ ਉਹਨਾਂ ਦੇ ਨਾਲ ਕੰਮ ਧੰਦਾ। ਲੈ ਵੀ ਪਹੁੰਚ ਗਏ ਆਪਾਂ ਜਿੱਥੇ ਮੱਥਾ ਟੇਕ ਕੇ ਤੇ ਆਪਣੇ ਹਾਜ਼ਰੀ ਲਵਾਉਣੀ ਹੈਗੀ।
ਜੇ ਪ੍ਰਸਾਦ ਸਿੱਧੀ ਅੰਮ੍ਰਿਤ ਖਾਏ, ਤਿਸ ਠਾਕੁਰ
ਭੋਗ ਤੇ ਮੱਥਾ ਟੇਕ ਕੇ ਲੰਗਰ ਪਾਣੀ ਛਕ ਕੇ ਤੇ ਮੈਂ ਵਾਪਸ ਘਰੇ ਆ ਗਿਆ ਸੀਗਾ। ਤੇ wallpaper ਲਾਉਣ ਵਾਲੇ ਮੁੰਡੇ ਆਏ ਹੋਏ ਨੇ, ਜਾ ਕੇ ਦੇਖਦੇ ਆਂਗੇ ਕਿ ਕਿੰਨਾ ਕੁ ਲੱਗ ਗਿਆ, ਕਿੰਨਾ ਕੁ ਰਹਿੰਦਾ, ਕੀ ਸਮਾਨ ਵਗੈਰਾ ਬਾਹਰੇ ਕੱਢਣਾ ਹੈਗਾ, ਕਿਉਂਕਿ ਉੱਥੇ ਫਿਰ ਜਿਹੜੀਆਂ ਘੋੜੀਆਂ ਸਵੇਰੇ ਲਿਆਂਦੀਆਂ ਸੀਗੀਆਂ ਉਹ ਵੀ ਲਾਉਣੀਆਂ ਨੇ। ਤੇ ਚਾਲੀ ਵਗੈਰਾ ਧਰ ਕੇ ਉੱਪਰ ਛੱਤ ਲਾਉਣ ਲੱਗਣਗੇ। ਕਿਹੜਾ ਕਿਹੜਾ ਸਮਾਨ ਉਹਨਾਂ ਨੂੰ ਅੰਦਰੋਂ ਡਿੱਕਾ ਲਾਉਂਦਾ ਹੈਗਾ, ਉਹ ਜਾ ਕੇ ਪੁੱਛਦੇ ਆਂਗੇ, ਨਾਲੇ ਚਾਹ ਪਾਣੀ ਪੁੱਛਦੇ ਆਂਗੇ ਉਹਨਾਂ ਨੂੰ। ਛੱਤ ਲੱਗ ਗਈ ਤੇ ਕੰਧ ਲਾਉਣ ਦੀ ਤਿਆਰੀ ਕਰੀ ਜਾਂਦੇ ਨੇ ਬਾਈ। ਛੱਤ ਦਾ ਇੱਕ ਪੱਲਾ ਇੱਧਰਲਾ ਪਾਸਾ ਲੱਗ ਗਿਆ ਤੇ ਇੱਧਰਲਾ ਪਾਸਾ ਰਹਿ ਗਿਆ। ਇਹੀ ਆ ਕੰਧ ਦਾ, ਤੇ ਕੰਧ ਇੱਧਰਲੇ ਪਾਸੇ ਕੰਪਲੀਟ ਹੋ ਗਈ ਤੇ ਹੁਣ ਪਰਲੇ ਪਾਸੇ ਜਾਣ ਲੱਗੇ, ਉਹਦਾ ਪੂਰਾ ਹਿੱਸਾ ਲੱਗ ਜੂਗਾ। ਛੱਤ ਇਹ ਕਹਿੰਦੇ ਵੀ ਸਾਡੇ ਕੋਲ ਜਿਹੜੀ ਮਸ਼ੀਨ ਹੈਗੀ ਉਹ ਇੱਕ ਪਾਸੇ ਵਾਲਾ ਪੱਲਾ ਕੱਢ ਦਿੰਦੀ ਹੈਗੀ ਲੰਬਾ, ਤੇ ਦੂਜੇ ਪਾਸੇ ਵਾਲੇ ਦੀ ਚੌੜਾਈ ਹੈ ਜਿਹੜੀ ਉਹ ਸੀਮਤ ਹੈਗੀ, ਤਾਂ ਕਰਕੇ ਇੱਥੇ ਪੱਟੀ ਲਾਉਣਗੇ ਇਹ। ਪਹਿਲਾਂ ਆਪਣੇ ਇੱਧਰ ਕੂਲਰ ਲੱਗਿਆ ਹੁੰਦਾ ਸੀਗਾ ਤੇ ਉਹਦੇ ਇੱਥੇ ਨਟ ਪਾਏ ਹੋਏ ਸੀਗੇ, ਜਿਹੜੀ ਉਹਦੀ ਪੀੜੀ ਜਿਹੀ ਹੁੰਦੀ ਹੈਗੀ ਉਹਦੇ, ਮੈਂ ਉਹ ਖੋਲ੍ਹਣ ਆਇਆ ਸੀਗਾ ਤੇ ਹੁਣ ਉਹਦੀ ਲੋੜ ਨਹੀਂ ਪੈਂਦੀ ਹੈਗੀ ਨਟਾਂ ਦੀ, ਪਹਿਲਾਂ ਬਸ ਊਈਂ ਫਸਾ ਕੇ ਧਰੇ ਹੋਏ ਸੀਗੇ। ਸਮਾਨ ਵਗੈਰਾ ਸਾਰਾ ਖੰਡਿਆਇਆ ਪਿਆ ਹੈਗਾ, ਪਰ ਐਂ ਵੀ ਇੱਧਰਲੇ ਪਾਸਿਓਂ ਕੰਮ ਚੱਲਦਾ ਚੱਲਦਾ। ਆਹ ਵੀ ਕੰਧ ਲੱਗ ਗਈ, ਆਹ ਵਾਲੀ ਵੀ ਲੱਗ ਗਈ, ਛੱਤ ਦਾ ਵੀ ਕੰਮ ਹੋ ਗਿਆ ਤੇ ਹੁਣ ਬਸ ਇੱਧਰਲਾ ਹਿੱਸਾ ਰਹਿ ਗਿਆ। ਆਹ ਵਾਲਾ ਲੱਗ ਕੇ ਇਹ ਤੋਂ ਬਾਅਦ ਜਿਵੇਂ ਇਹਦੇ ਤੇ ਨੀਚੇ ਪੱਟੀ ਲੱਗੀ ਹੋਈ ਹੈਗੀ, ਬਸ ਆਹ ਪੱਟੀਆਂ ਰਹਿ ਗਈਆਂ ਲਾਉਣ ਵਾਲੀਆਂ ਤਿੰਨੇ ਸਾਈਡ ਦੇ ਉੱਤੇ। ਬਸ ਇੱਕ ਉਹ ਜਿਹੜੀ ਵਿਚਾਲਲਾ ਹਿੱਸਾ ਸੀਗਾ ਉਹ ਲਾਉਣ ਵਾਲਾ ਰਹਿ ਗਿਆ। ਤੇ ਇਹ ਤੋਂ ਬਾਅਦ ਤਕਰੀਬਨ ਆਪਣਾ ਕੰਮ ਇੱਧਰੋਂ ਫਾਈਨਲ ਹੈਗਾ। ਫਿਰ ਦੇਖਦੇ ਆਂਗੇ ਜੇ ਲੋਟ ਆ ਗਿਆ ਤਾਂ ਸਾਰਾ ਸਮਾਨ ਦੁਬਾਰੇ ਉਵੇਂ ਫਿੱਟ ਕਰ ਦਿਆਂਗੇ। ਫਲੈਕਸ ਲਾਉਣ ਵਾਲਾ ਕੰਮ ਫਾਈਨਲੀ ਕੰਪਲੀਟ ਹੋ ਗਿਆ ਤੇ ਜਿਹੜੇ ਮੁੰਡਿਆਂ ਨੇ ਫਲੈਕਸ ਲਾਇਆ ਸੀਗਾ ਉਹ ਵੀ ਚਲੇ ਗਏ। ਇੱਕ ਚੀਜ਼ ਥੋੜ੍ਹੀ ਜਿਹੀ ਗੜਬੜ ਉਹ ਇਹ ਕਰ ਗਏ ਵੀ ਜਿਵੇਂ ਵਿੱਚ ਇੱਕ ਉਹ ਬੰਦਾ ਤਾਂ ਐਂ ਕਹਿੰਦਾ ਸੀ, ਕਹਿੰਦਾ ਜਿਹੜੇ ਮੁੰਡੇ ਨੇ ਪ੍ਰਿੰਟ ਆਊਟ ਕੱਢਿਆ ਹੈਗਾ ਇਹਦਾ, ਤੇ ਉਹ ਕੋਈ ਹੋਰ ਸੀਗਾ ਲਾਉਣ ਵਾਲਾ, ਕਹਿੰਦਾ ਮੈਂ ਹੋਰ ਆਂਗਾ। ਤੇ ਉਹਨੇ ਗੜਬੜ ਇਹ ਕਰਤੀ ਇੱਥੇ ਨਾ, ਕਹਿੰਦਾ ਲਾਈਟ ਭੱਜ ਗਈ, ਜਿਹੜੀ ਆਹ ਵੀਡੀਓ ਦੇ ਵਿੱਚ ਦਿਸ ਰਹੀ ਹੈਗੀ ਲਾਈਨ, ਇਦੂੰ ਗਾਂਹਲਾ ਪ੍ਰਿੰਟ ਹੈਗਾ ਉਹਦਾ ਕਲਰ ਕੁਛ ਹਲਕਾ ਜਿਹਾ ਚੇਂਜ ਹੋਇਆ ਹੋਇਆ ਹੈਗਾ। ਹੁਣ ਉਹ ਕਹਿੰਦਾ ਵੀ ਇਹਨੂੰ ਅਸੀਂ ਪੀਸ ਨੂੰ ਸਾਰੇ ਨੂੰ ਚੇਂਜ ਕਰ ਦਿਆਂਗੇ ਇੱਥੋਂ ਤੱਕ, ਮਤਲਬ ਕਿ ਇੱਕ ਅੱਧੇ ਦਿਨ ਦੇ ਵਿੱਚ ਆ ਕੇ। ਪਰ ਗੱਲ ਇਹ ਹੈਗੀ ਵੀ ਜਿਹੜੇ ਬੰਦੇ ਨੇ ਇਹ ਪ੍ਰਿੰਟ ਆਊਟ ਕੱਢਿਆ ਹੈਗਾ, ਵੀ ਯਾਰ ਇੰਨੀ ਅਣਗਹਿਲੀ ਕੰਮ ਦੇ ਵਿੱਚ, ਇਹ ਤਾਂ ਕੁਦਰਤੀ ਉਹਨਾਂ ਨੇ ਲਾਤਾ ਸੀਗਾ ਜਦੋਂ ਮੈਂ ਆਇਆ, ਤੇ ਮੈਂ ਕਿਹਾ ਚਲੋ ਕਾਹਨੂੰ ਪਟਾਉਣਾ ਹੈਗਾ, ਨਹੀਂ ਇਹ ਆਪਾਂ ਸਾਰਾ ਲਹਾ ਕੇ ਕਰਾਉਣਾ ਸੀ। ਤੇ ਇੱਕ ਚੀਜ਼ ਹੋਰ, ਜਿਵੇਂ ਆਹ ਬੱਲਬ ਦੇ ਕੋਲ ਆ, ਇੱਥੇ ਕੈਮਰੇ ਦੇ ਵਿੱਚ ਹਲਕਾ ਹਲਕਾ ਆਹ ਚੀਜ਼ ਆ ਰਹੀ ਹੈਗੀ, ਜਿਵੇਂ ਆਹ ਸਾਰਾ ਦੇਖ ਬੁਲਬੁਲੇ ਬਣਾ ਕੇ ਛੱਡ ਗਏ। ਇੱਦਾਂ ਦਾ ਮਤਲਬ ਐਂ ਸਫਾਈ 'ਚ ਨਹੀਂ ਕੰਮ ਕੀਤਾ ਹੈਗਾ ਵੀ ਬੰਦੇ ਨੇ ਯਾਰ ਮਿਹਨਤ ਨਾਲ ਕੰਮ ਕਰਵਾਇਆ ਹੈਗਾ ਜਾਂ ਅਸੀਂ ਕਰਿਆ ਹੈਗਾ ਵੀ ਸਾਡਾ ਕੋਈ ਨਾਮ ਬਣੇ। ਬੰਦਾ ਹੋਰ ਵੀ, ਹੁਣ ਮੇਰੇ ਕੋਲ ਮੁੰਡਾ ਆਇਆ ਹੋਇਆ ਹੈਗਾ ਬਾਹਰੇ, ਦੋਸਤ, ਉਹ ਡੈਡੀ ਨਾਲ ਗੱਲਾਂ ਕਰੀ ਜਾਂਦਾ ਹੈਗਾ। ਤੇ ਉਹ ਚੀਜ਼ ਨਹੀਂ ਹੈਗੀ ਵੀ ਯਾਰ ਸਾਡੀ ਇੱਕ ਬ੍ਰਾਂਡ ਵੈਲਿਊ ਹੈਗੀ ਜਾਂ ਅਸੀਂ ਨੇ ਕੱਲ੍ਹ ਨੂੰ ਹੋਰ ਵੀ ਕਿਤੇ ਕੰਮ ਕਰਨਾ ਹੈਗਾ। ਬਸ ਇੱਦਾਂ ਦੇ ਕੱਚੇ ਕੰਮ ਕਰ ਦਿੰਦੇ ਨੇ। ਤੇ ਬਾਕੀ ਠੀਕ ਹੈਗਾ, ਉਹ ਮੁੰਡਾ ਆ ਗਿਆ ਸੀਗਾ, ਮੈਂ ਉਹਦੇ ਤੋਂ ਸਮਾਨ ਵਗੈਰਾ ਸਾਰਾ ਅੰਦਰ ਧਰਾ ਲਿਆ, ਸੋਫਾ, ਬੈੱਡ, ਸ਼ੀਸ਼ਾ। ਬਾਕੀ ਜਿਹੜਾ ਹੋਰ ਸਮਾਨ ਹੈ ਇਕੱਲੇ ਦੇ ਕਰਨ ਵਾਲਾ, ਉਹ ਮੈਂ ਆ ਕੇ ਸ਼ਾਮ ਨੂੰ, ਮਤਲਬ ਹੁਣ ਪਸ਼ੂਆਂ ਕੰਨੀ ਜਾਂਦਾ, ਤੇ ਜਦੋਂ ਸ਼ਾਮ ਨੂੰ ਮੈਂ ਫ੍ਰੀ ਹੋਇਆ ਉਦੋਂ ਸਾਰਾ ਕਰ ਲੂੰਗਾ। ਤੇ ਬਾਕੀ ਇੰਨਾ ਕੁ ਵਧੀਆ ਹੋ ਗਿਆ ਵੀ ਜਿਹੜਾ ਆਪਣਾ ਇੰਟੀਰੀਅਰ ਹੈਗਾ, ਮਤਲਬ ਕਿ ਆਹ ਸਮਾਨ ਪਿਆ ਹੈਗਾ, ਇਹ ਪ੍ਰਿੰਟ ਆਊਟ ਦੇ ਨਾਲ ਮਿਲਦਾ ਜੁਲਦਾ ਹੈਗਾ। ਇੱਧਰਲਾ ਇਹ ਵੀ ਕਾਫੀ ਕਲਰ ਹੈਗਾ ਤੇ ਇਹ ਵੀ ਕਾਫੀ ਜਿਹਾ ਕਲਰ ਹੈ, ਮਤਲਬ ਐਂ ਆਊਟ ਜਿਹਾ ਨਹੀਂ ਲੱਗ ਰਿਹਾ ਹੈਗਾ, ਪੂਰਾ ਵਧੀਆ ਇਸ ਟਾਈਮ ਪੂਰਾ ਦਿੱਖ ਵਾਈਜ਼ ਪੂਰਾ ਵਧੀਆ ਲੱਗ ਰਿਹਾ ਹੈਗਾ। ਬਾਕੀ ਤੇ ਸ਼ਾਮ ਨੂੰ ਦੇਖਦੇ ਆਂਗੇ ਵੀ ਕਿੱਦਾਂ ਦਾ ਬਣਦਾ, ਕਿਉਂਕਿ ਹਲੇ ਵਿੰਡੋ ਦੇ ਵਿੱਚ ਦੀ ਚਾਨਣ ਆਈ ਜਾਂਦਾ, ਮੈਨੂੰ ਲੱਗਦਾ ਡਾਰਕ ਕਰਕੇ ਜ਼ਿਆਦਾ ਹਨੇਰਾ ਪਊਗਾ। ਤੇ ਇੱਕ ਬੱਲਬ ਇੱਥੇ ਹੈਗਾ, ਇੱਕ ਬੱਲਬ ਇੱਥੇ ਹੋਰ ਚੜਾਉਣਾ ਪਊਗਾ। ਸਾਫ਼ ਸਫਾਈ ਚੱਲੀ ਜਾਂਦੀ ਸੀਗੀ ਤੇ ਕੁਛ ਕੁ ਸਮਾਨ ਖਿੰਡਿਆ ਖੁੰਡਿਆ ਜਿਹਾ ਪਿਆ ਹੈਗਾ। ਮੈਂ ਕਿਹਾ ਚੱਲ ਐਤਨੇ ਡੈਡੀ ਦੇ ਨਾਲ ਉੱਧਰ ਪਸ਼ੂਆਂ ਦਾ ਕਰਾ ਦਿਆਂ ਤੇ ਬਾਅਦ ਦੇ ਵਿੱਚ ਆਹ ਸਾਰਾ ਸਮਾਨ ਚੱਕ ਕੇ ਦੁਬਾਰੇ ਸਾਂਭਣਾ ਪਊਗਾ। ਜਿਹੜੀਆਂ ਗਿੱਟੀਆਂ ਵਗੈਰਾ ਉੱਥੇ ਲੱਗੀਆਂ ਹੋਈਆਂ ਸੀ ਏਸੀ ਵਾਲੀਆਂ, ਉਹ ਸਾਰੀਆਂ ਦੁਬਾਰੇ ਲਾਉਣੀਆਂ ਪੈਣਗੀਆਂ ਜਾਂ ਲੱਭ ਕੇ ਜਿਹੜੀਆਂ ਪਹਿਲਾਂ ਵਾਲੀਆਂ ਗਲੀਆਂ ਨੇ ਟੋਹ ਕੇ ਉਹ ਉਵੇਂ ਵਿੱਚ ਸਕਰਿਊ ਕੱਸਣੇ ਪੈਣਗੇ। ਜਿਵੇਂ ਆਹ ਟਾਈਮ ਪੀਸ ਵਾਲਾ ਸੀ, ਮੈਨੂੰ ਨਿਸ਼ਾਨੀ ਜਿਹੀ ਸੀਗੀ ਵੀ ਇੱਧਰੋਂ ਇੰਨੇ ਇੰਚੀ ਤੇ ਮੈਂ ਮਿਣ ਲਿਆ ਸੀਗਾ ਇਹ। ਇਹ ਉਸੇ ਸੁਰਾਖ ਦੇ ਵਿੱਚ ਹੀ ਦੁਬਾਰੇ ਗਿੱਟੀ ਲਾ ਕੇ ਤੇ ਨਟ ਕੱਸਤਾ। ਇੱਕ ਆਹ ਟੈਲੀਵਿਜ਼ਨ ਵਾਲਾ ਇਹ ਵੀ ਦੁਬਾਰੇ ਕੱਸਿਆ ਹੈਗਾ। ਬਾਕੀ ਤਾਂ ਸਾਰਾ ਠੀਕ ਹੈਗਾ, ਪਰ ਕੁਛ ਕੁ ਚੀਜ਼ਾਂ ਜਿਵੇਂ ਇੱਧਰਲੇ ਪਾਸੇ ਫੋਟੋ ਲੱਗੀ ਹੋਈ ਸੀਗੀ ਤੇ ਇੱਧਰਲੇ ਪਾਸੇ ਦਸਵੇਂ ਪਾਤਸ਼ਾਹ ਜੀ ਗੁਰੂ ਗੋਬਿੰਦ ਸਿੰਘ ਤੇ ਗੁਰੂ ਨਾਨਕ ਦੇਵ ਜੀ, ਉਹਨਾਂ ਦੀ ਫੋਟੋ ਲੱਗੀ ਹੋਈ ਸੀਗੀ, ਉਹ ਵੀ ਦੁਬਾਰੇ ਲਾਉਣੀ ਹੈਗੀ ਆਪਾਂ ਨੇ। ਪਹਿਲਾਂ ਮਿਸਤਰੀ ਆਉਣ ਨੂੰ ਕਹਿੰਦਾ ਸੀਗਾ, ਮਿਸਤਰੀ ਅੱਜ ਆਇਆ ਨਹੀਂ ਹੈਗਾ। ਤੇ ਬਿੰਦਰ ਵੀ ਸਵੇਰੇ ਫੋਨ ਕੀਤਾ ਸੀਗਾ, ਉਹਨੇ ਕਹਿੰਦਾ ਮੈਂ ਆ ਜਾਂਦਾ ਇਕੱਲਾ। ਮੈਂ ਕਿਹਾ ਵੀ ਇਕੱਲੇ ਦਾ ਤਾਂ ਅੱਜ ਕੰਮ ਵੀ ਨਹੀਂ ਹੈਗਾ। ਤੇ ਬਾਕੀ ਅੱਜ ਫਲੈਕਸ ਵਾਲਿਆਂ ਕਰਕੇ ਵੈਸੇ ਹੀ ਕਿਤੇ ਜਾਣ ਦਾ ਟਾਈਮ ਨਹੀਂ ਲੱਗਿਆ ਹੈਗਾ। ਤੇ ਹੁਣ ਦੇਖਦੇ ਆਂਗੇ ਕੱਲ੍ਹ ਦੇ ਕੰਮ ਦੀ ਕੀ ਵਿਉਂਤਬੰਦੀ ਬਣਾਉਂਦੇ ਨੇ ਡੈਡੀ, ਸ਼ਾਇਦ ਕੱਲ੍ਹ ਨੂੰ ਡੈਡੀ ਦੇ ਨਾਲ ਜਾਣਾ ਪਵੇ। ਤੇ ਬਾਕੀ ਦੇਖਦੇ ਆਂ, ਥੱਲੇ ਜਾ ਕੇ ਗੱਲਬਾਤ ਕਰਦੇ ਆਂ ਮੈਂ ਵੀ ਕੀ ਅੱਗੇ ਦਾ ਪ੍ਰੋਗਰਾਮ ਹੈਗਾ। ਤੇ ਮਾਤਾ ਨੇ ਬਣਾਇਆ ਹੈਗਾ ਸਾਗ, ਕੱਲ੍ਹ ਬਣਾਈਆਂ ਸੀਗੀਆਂ ਗਾਜਰਾਂ ਮਟਰ, ਤੇ ਅੱਜ ਪ੍ਰਸ਼ਾਦੇ ਛਕਾਂਗੇ ਸ਼ਾਮ ਨੂੰ ਸਾਗ ਦੇ ਨਾਲ।
ਤੇ ਸੂਰਜ ਦੇਵਤਾ ਅੱਜ ਦੁਪਹਿਰ ਤੋਂ ਬਾਅਦ ਦਰਸ਼ਨ ਦੇਣ ਆ ਗਏ ਸੀਗੇ, ਵਧੀਆ ਦਿਨ ਲੱਗ ਗਿਆ। ਤੇ ਤੜਕੇ ਫੇਰ ਮੇਰੇ ਖਿਆਲ 'ਚ ਉਹੀ ਹਾਲ ਹੋਣਾ ਹੈਗਾ ਧੁੰਦ ਤੇ ਠੰਡ ਵਾਲਾ, ਕਿਉਂਕਿ ਹੁਣੀ ਧੁੰਦ ਜੀ ਦੂਰੋਂ ਦੂਰੋਂ ਚਮਕਣ ਲੱਗ ਗਈ। ਤੇ ਸੂਰਜ ਸਵੇਰੇ ਫੇਰ ਲੇਟ ਨਿਕਲੂਗਾ। ਅੱਜ ਵਾਲੀ ਹਾਲ ਕੱਲ੍ਹ ਨੂੰ ਹੋਣਾ। ਬਸ ਇੰਨਾ ਕੁ ਸ਼ੁਕਰ ਕਰਦੇ ਹਾਂ ਪ੍ਰਮਾਤਮਾ ਨੂੰ ਵੀ ਜਿਵੇਂ ਅੱਜ ਹਵਾ ਨਹੀਂ ਚਲਾਈ ਹੈਗੀ, ਤੇ ਕੱਲ੍ਹ ਬਾਰੇ ਅਰਦਾਸ ਕਰਦੇ ਹਾਂ ਵੀ ਕੱਲ੍ਹ ਨੂੰ ਵੀ ਹਵਾ ਰੱਬਾ ਨਾ ਹੀ ਚਲਾਈਂ ਤਾਂ ਵਧੀਆ ਗੱਲ ਆ। ਤੇ ਮੇਰੇ ਕੋਲੇ ਆਏ ਸੀ ਡਾਕਟਰ ਹਰਪ੍ਰੀਤ, ਹੁਣ ਚੱਲਦੇ ਆਂਗੇ ਪਿੰਡ 'ਚ ਗੇੜਾ ਫੇੜਾ ਦੇਣ ਤੇ ਨਾਲੇ ਕਰਕੇ ਆਉਣਾ ਹੈਗਾ ਹਿਸਾਬ ਢੂਲੇ ਵਾਲੇ ਦਾ, ਤੇ ਨਾਲੇ ਉਹਨੂੰ ਪੈਸੇ ਦੇ ਆਉਣੇ ਆ ਤੇ ਨਾਲੇ ਇੱਕ ਦੋ ਕੰਮ ਹੋਰ ਨੇ ਤੇ ਉਹ ਕੰਮ ਨਿਬੇੜ ਕੇ ਆਉਣੇ ਹੈਗੇ। ਹੁਣ ਮਿਲਦੇ ਆ ਤੁਹਾਨੂੰ ਤੇ ਸ਼ਾਮ ਨੂੰ ਫਿਰ ਹਨੇਰੇ ਜਿਹੇ ਹੋਏ। ਆਹ ਚੱਲ ਪਿਆ ਕੰਮ, ਲੀਟਰ ਆਹ ਲਈ ਆਉਂਦਾ ਹੈਗਾ ਤੇ ਇੱਧਰ ਇਹ ਕਹਿੰਦਾ ਮੈਨੂੰ ਫੜਾ ਦੇ, ਆਹ ਕੰਮ ਨਹੀਂ ਕਰਨਾ। ਮੈਂ ਪਿੰਡ ਆਇਆ ਸੀਗਾ, ਦੋਸਤ ਦੇ ਘਰੋਂ ਫੋਨ ਆਇਆ, ਉਹਨਾਂ ਦੇ ਘਰੇ ਕੋਈ ਹੈ ਨਹੀਂ ਸੀਗਾ। ਉਹ ਕਹਿੰਦੇ ਬਾਈ ਸਾਡੀ ਮੋਟਰ ਖੜ੍ਹੀ ਹੈਗੀ, ਮਾੜਾ ਮਿਸਤਰੀ ਬੁਲਾ ਕੇ ਦਿਖਾ ਦੇ। ਤੇ ਹੁਣ ਮਿਸਤਰੀ ਆ ਕੇ ਦੇਖ ਕੇ ਗਿਆ ਸੀਗਾ, ਉਹ ਕਹਿੰਦਾ ਵੀ ਕੱਢਣੀ ਪਊਗੀ, ਇਹਦੇ 'ਚ ਇਹਦਾ ਪੱਖਾ ਪੁੱਖਾ ਜਾਮ ਹੈਗਾ। ਤੇ ਕੇਰਾਂ ਸਾਰੀ ਚੈੱਕ ਕਰ ਗਿਆ ਉਹ, ਤੇ ਫਿਰ ਦੇਖੋ ਇੱਕ ਅੱਧੇ ਦਿਨ 'ਚ ਉਹ ਆ ਜਾਣਗੇ ਆ ਕੇ ਇਹਨੂੰ ਹੁਣ ਮੈਂ ਕੇਰਾਂ ਸੁਨੇਹਾ ਲਾ ਦੇਣਾ ਭਾਈ ਵੀ ਆਹ ਦਿੱਕਤ ਹੈਗੀ ਇਹਨੂੰ। ਪਿੰਡ 'ਚ ਬਲੈਕ ਆਊਟ ਹੋਇਆ ਪਿਆ ਹੈਗਾ ਤੇ ਲਾਈਟ ਭੱਜ ਗਈ, ਸਾਰੀਆਂ ਬੀਹਾਂ ਦੇ ਵਿੱਚ ਹਨੇਰਾ ਹੀ ਹਨੇਰਾ ਹੋਇਆ ਪਿਆ ਹੈਗਾ। ਮੈਂ ਜਾ ਕੇ ਆਉਣਾ ਸੀਗਾ ਬਿੱਟੂ ਕੋਲੇ ਤੇ ਹੁਣ ਜਾ ਕੇ ਚੱਲ ਕੇ ਦੇਖਦੇ ਆ ਉਹਦੇ ਕੋਲੇ ਬਈ ਹੈਗੀ ਆ ਲਾਈਟ ਕਿ ਹੈ ਨਹੀਂ ਗੀ। ਸ਼ਾਇਦ ਇਨਵਰਟਰ ਹੈਗਾ ਉਹਦੇ ਕੋਲੇ। ਟੱਕ ਮਾਰਦਾ ਤੂੰ, ਅੱਧੀ ਰਾਤ ਘੇਰਦਾ ਹੈਗਾ ਤੂੰ, ਹੈਂ? ਘਰੇ ਵਾਪਸੀ ਕਰਦੇ ਮੈਨੂੰ ਹਨੇਰਾ ਹੋ ਗਿਆ ਤੇ ਪਿੰਡ 'ਚ ਕੰਮ ਕਾਫੀ ਸੀਗੇ ਤੇ ਰਸਤੇ 'ਚ ਧੁੰਦ ਵੀ ਕਾਫੀ ਪਈ ਜਾਂਦੀ ਹੈਗੀ। ਉਮੀਦ ਲਾਈ ਸੀਗੀ ਸਵੇਰ ਦੀ, ਇਹ ਤਾਂ ਹੁਣੀ ਬਹੁਤ ਡਿੱਗਣ ਲੱਗ ਗਈ। ਤੇ ਬਸ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਕੁ ਅਪਡੇਟ ਸੀਗੇ ਦਿਨ ਦੇ, ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੇਂ ਦਿਨ ਨਵੇਂ ਵਲੌਗ ਦੇ ਵਿੱਚ। ਇੱਥੇ ਤੱਕ ਨਾਲ ਜੁੜੇ ਰਹਿਣ ਦੇ ਲਈ ਤੁਹਾਡਾ ਧੰਨਵਾਦ।